ਕੋਈ ਜਰੇ ਗਵੰਡੀ ਨੂੰ। ਜੇ ਮੈਂ ਕਾਣਾ ਅੰਨ੍ਹਾ ਤਾਂ ਰੱਬ ਕਰੇ ਗਵੰਡੀ ਨੂੰ। ਹੱਸਦਾ ਵਸਦਾ ਵੇਖ ਕੇ ਨਾ ਕੋਈ ਜਰੇ ਗਵੰਡੀ ਨੂੰ। ਜੇ ਮੈਂ ਕਾਣਾ ਅੰਨ੍ਹਾ ਤਾਂ ਰੱਬ ਕਰੇ ਗਵੰਡੀ ਨੂੰ। ਇੱਕ ਦੂਜੇ ਦਾ ਸੁੱਖ ਵੇਖ ਕੇ ਤੜਫੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਲੈ ਗਈਆਂ ਪੱਗਾਂ ਚੁੰਨੀਆਂ, ਰੁਲ ਗਈ ਪੱਤ ਜਵਾਨੀ ਦੀ। ਹੁਣ ਫੋਨਾਂ ਨੇ ਮਾਰੀ ਪਈ ਆ ਮੱਤ ਜਵਾਨੀ ਦੀ। ਲੈ ਗਈਆਂ ਪੱਗਾਂ ਚੁੰਨੀਆਂ, ਰੁਲ ਗਈ ਪੱਤ ਜਵਾਨੀ ਦੀ। ਹੁਣ ਫੋਨਾਂ ਨੇ ਮਾਰੀ ਪਈ ਆ ਮੱਤ ਜਵਾਨੀ ਦੀ। ਇੱਕ ਦੂਜੇ ਦਾ ਸੁੱਖ ਵੇਖ ਕੇ ਭੜਕੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਮੁੜ ਕੇ ਟਾਹਣੀ ਜੋੜ ਨਹੀਂ ਹੁੰਦਾ ਟੁੱਟੇ ਪੱਤਿਆਂ ਨੂੰ। ਉਹ ਚਿੱਟਾ ਚੰਦਰਾ ਦਿਨਾਂ 'ਚ ਖਾ ਗਿਆ ਛੇ ਛੇ ਫੁੱਟਿਆਂ ਨੂੰ। ਮੁੜ ਕੇ ਟਾਹਣੀ ਜੋੜ ਨਹੀਂ ਹੁੰਦਾ ਟੁੱਟੇ ਪੱਤਿਆਂ ਨੂੰ। ਚਿੱਟਾ ਚੰਦਰਾ ਦਿਨਾਂ 'ਚ ਖਾ ਗਿਆ ਛੇ ਛੇ ਫੁੱਟਿਆਂ ਨੂੰ। ਵੇਖੀ ਨਾ ਪਿਓ ਮੋਢੇ ਪੁੱਤ ਦੀ ਅਰਥੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਆਵਾ ਈ ਉੱਤੇ ਆ ਪਿਆ ਓਏ ਦੁਨੀਆ ਗਰਕੀ ਜਾਂਦੀ ਆ। ਦਾੜ੍ਹੀ ਕਦੇ ਜੱਚਦੀ ਨਾ ਪੱਗ ਤੋਂ ਬਿਨਾਂ, ਪੈਂਦਾ ਨੀ ਕਲੇਸ਼ ਲਾਈ ਲੱਗ ਤੋਂ ਬਿਨਾਂ। ਰਾਖ ਕਦੇ ਬਣਦੀ ਨਾ ਅੱਗ ਤੋਂ ਬਿਨਾਂ, ਤੇ ਮਿਰਗੀ, ਮਿਰਗੀ ਨਾ ਮੰਨੀ ਜਾਵੇ ਝੱਗ ਤੋਂ ਬਿਨਾਂ, ਮਿਰਗੀ ਨਾ ਮੰਨੀ ਜਾਵੇ ਝੱਗ ਤੋਂ ਬਿਨਾਂ। ਪਿਆਸ ਕਦੇ ਬੁਝਦੀ ਨਾ ਪਾਣੀ ਤੋਂ ਬਿਨਾਂ, ਘਰ ਕਦੇ ਬੱਝੇ ਨਾ ਘਰਾਣੀ ਤੋਂ ਬਿਨਾਂ। ਪਿਆਸ ਕਦੇ ਬੁਝਦੀ ਨਾ ਪਾਣੀ ਤੋਂ ਬਿਨਾਂ, ਘਰ ਕਦੇ ਬੱਝੇ ਨਾ ਘਰਾਣੀ ਤੋਂ ਬਿਨਾਂ। ਘੋੜਾ ਕਦੇ ਭੱਜੇ ਨਾ ਪਰਾਲੀ ਤੋਂ ਬਿਨਾਂ, ਤੇ ਮੱਖਣੀ, ਮੱਖਣੀ ਨਾ ਬਣਦੀ ਮਧਾਣੀ ਤੋਂ ਬਿਨਾਂ, ਮੱਖਣੀ ਨਾ ਬਣਦੀ ਮਧਾਣੀ ਤੋਂ ਬਿਨਾਂ। ਸਾਧ ਬੁਰਾ ਕਹਿੰਦੇ ਨੇ ਲੰਗੋਟ ਤੋਂ ਬਿਨਾਂ, ਜੱਚਦੀ ਨਾ ਟਾਈ ਕਦੇ ਕੋਟ ਤੋਂ ਬਿਨਾਂ। ਸਾਧ ਬੁਰਾ ਕਹਿੰਦੇ ਨੇ ਲੰਗੋਟ ਤੋਂ ਬਿਨਾਂ, ਜੱਚਦੀ ਨਾ ਟਾਈ ਕਦੇ ਕੋਟ ਤੋਂ ਬਿਨਾਂ। ਬਣੇ ਨਾ ਸਿਪਾਹੀ ਰੰਗ ਰੂਟ ਤੋਂ ਬਿਨਾਂ, ਤੇ ਲੀਡਰੀ, ਲੀਡਰੀ ਨਾ ਹੁੰਦੀ ਕਦੇ ਨੋਟ ਤੋਂ ਬਿਨਾਂ, ਲੀਡਰੀ ਨਾ ਹੁੰਦੀ ਕਦੇ ਨੋਟ ਤੋਂ ਬਿਨਾਂ।
ਠੂਲੀ ਵਾਲਿਆ ਗਰੀਬ ਦੁਖੀ ਹਾਂ ਮਾਰਦਾ, ਅਣਜਾਣ ਕੋਲੋਂ ਪੁੱਛਿਆ ਏ ਰਾਹ ਮਾਰਦਾ। ਠੂਲੀ ਵਾਲਿਆ ਗਰੀਬ ਦੁਖੀ ਹਾਂ ਮਾਰਦਾ, ਅਣਜਾਣ ਕੋਲੋਂ ਪੁੱਛਿਆ ਏ ਰਾਹ ਮਾਰਦਾ। ਕਾਲੇ ਜੋ ਆਨੰਦ ਗੁਰੂ ਘਰ ਆਉਂਦਾ ਏ, ਆ ਡੂਮੇਵਾਲ ਗੱਲਾਂ ਸੱਚੀਆਂ ਸੁਣਾਉਂਦਾ ਏ। ਡੂਮੇਵਾਲ ਗੱਲਾਂ ਸੱਚੀਆਂ ਸੁਣਾਉਂਦਾ ਏ। ਡੂਮੇਵਾਲ ਗੱਲਾਂ ਸੱਚੀਆਂ, ਡੂਮੇਵਾਲ ਗੱਲਾਂ ਸੱਚੀਆਂ, ਡੂਮੇਵਾਲ ਗੱਲਾਂ ਸੱਚੀਆਂ ਸੁਣਾਉਂਦਾ ਏ। Thank you, ਮਿਹਰਬਾਨੀ।